ਤਸਵੀਰਾਂ ਤੁਸੀਂ ਸਿੱਕਮ ਦੀਆਂ ਦੇਖ ਸਕਦੇ ਹੋ, ਜਿੱਥੇ ਕਿ ਪਿਛਲੇ ਸਾਲ ਅਕਤੂਬਰ 'ਚ ਸਿੱਕਮ ਅਤੇ ਨਜ਼ਦੀਕੀ ਇਲਾਕਿਆਂ 'ਚ ਹੜ੍ਹ ਆਉਣ ਦੇ ਕਾਰਨ ਤੀਸਤਾ ਨਦੀ ਦਾ ਹੜ੍ਹ ਉੱਤਰੀ ਸਿੱਕਮ ਦੇ ਕਈ ਇਲਾਕਿਆਂ 'ਚ ਭਾਰੀ ਮੀਂਹ ਦੇ ਕਾਰਨ ਓਵਰਫਲੋ ਹੋ ਗਿਆ। ਇਸ ਦੌਰਾਨ ਹੁਣ ਮੰਗਨ ਜ਼ਿਲ੍ਹੇ 'ਚ ਵੀਰਵਾਰ ਨੂੰ ਜ਼ਮੀਨ ਖਿਸਕਣ ਦੇ ਨਾਲ ਦਰਜਨਾਂ ਕੱਚੇ ਅਤੇ ਪੱਕੇ ਮਕਾਨ ਢਹਿ ਗਏ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਕਦਰ ਕੁਦਰਤ ਦਾ ਇਹ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਤਿੰਨ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਜਦਕਿ ਤਿੰਨ ਹੋਰ ਲਾਪਤਾ ਦੱਸੇ ਜਾ ਰਹੇ ਨੇ। ਇੱਕ ਦਾ ਇਲਾਜ ਵੀ ਚੱਲ ਰਿਹਾ ਹੈ। ਪਿਛਲੇ ਸਾਲ ਵੀ ਇਸੇ ਤਰ੍ਹਾਂ ਹੜ੍ਹ ਆਇਆ ਸੀ, ਜਦੋਂ ਨੁਕਸਾਨ ਹੋਇਆ ਸੀ, ਤੇ ਇਸ ਵਾਰ ਵੀ ਇਹ ਹੜ੍ਹ ਦੁਬਾਰਾ ਆਇਆ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਭ ਕੁਝ ਇਸ ਹੜ੍ਹ ਦੇ ਵਿੱਚ ਰੁੜਦਾ ਨਜ਼ਰ ਆ ਰਿਹਾ ਹੈ। ਦੇਸ਼ ਦੇ ਹਰ ਹਿੱਸਿਆਂ ਦੇ ਵਿੱਚੋਂ ਸੈਲਾਨੀ ਵੱਧ ਤੋਂ ਵੱਧ ਸੈਰ ਸਪਾਟਾ ਕਰਨ ਦੇ ਲਈ ਸਿੱਕਮ ਦੇ ਵਿੱਚ ਆਉਂਦੇ ਨੇ, ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਪੰਦਰਾਂ ਸੌ ਤੋਂ ਵੱਧ ਸੈਲਾਨੀ ਇੱਥੇ ਫਸੇ ਹੋਏ ਨੇ। ਸੂਬੇ ਦੇ ਮੁੱਖ ਮੰਤਰੀ ਨੇ ਵੀ ਬਾਰ-ਬਾਰ ਅਪੀਲ ਕੀਤੀ ਹੈ। ਦੱਸ ਦਈਏ ਕਿ ਸੂਬੇ ਦੇ ਜੋ ਮੁੱਖ ਮੰਤਰੀ ਸੀ, ਉਹ ਸਹੁੰ ਚੁੱਕ ਸਮਾਗਮ 'ਚ ਗਏ ਹੋਏ ਸੀ, ਜਿਸ ਤੋਂ ਬਾਅਦ ਉਹ ਤੁਰੰਤ ਖਬਰ ਮਿਲਦਿਆਂ ਵਾਪਸ ਆਉਂਦੇ ਨੇ। ਇੱਥੇ ਕਈ ਦਿਨਾਂ ਤੋਂ ਬਰਸਾਤ ਪੈ ਰਹੀ ਹੈ, ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਦੌਰਾਨ ਤੇਜ਼ ਮੀਂਹ ਹਨੇਰੀ ਨੇ ਜਿਹੜਾ ਕਿ ਲੋਕਾਂ ਦਾ ਜੀਣਾ ਦੁਰਭਰ ਕੀਤਾ ਹੋਇਆ ਹੈ। ਇਹ ਕੁਦਰਤੀ ਕਹਿਰ ਦੀਆਂ ਤਸਵੀਰਾਂ ਦੇਖ ਕੇ ਹਰੇਕ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਦੇਖ ਸਕਦੇ ਹੋ ਕਿ ਤਿੰਨ ਲੋਕਾਂ ਦੇ ਮੌਤ ਦੀ ਖਬਰ ਸਾਹਮਣੇ ਆਈ ਹੈ, ਜਦਕਿ ਤਿੰਨ ਲਾਪਤਾ ਦੱਸੇ ਜਾ ਰਹੇ ਨੇ। ਉਧਰ ਹੀ ਰਾਜ ਸਰਕਾਰ ਨੇ ਰਾਹਤ, ਬਚਾਅ ਤੇ ਨੁਕਸਾਨ ਮੁਲਾਂਕਣ ਦੇ ਲਈ ਅਧਿਕਾਰੀਆਂ ਦੀ ਟੀਮ ਹੈ ਜਿਹੜੀ ਕਿ ਬਣਾ ਲਈ ਹੈ। ਪ੍ਰਭਾਵਿਤ ਖੇਤਰਾਂ 'ਚ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ। ਜੰਗਲਾਤ ਵਿਭਾਗ, ਜ਼ਿਲ੍ਹਾ ਆਫਤ ਪ੍ਰਬੰਧਨ ਅਥਾਰਟੀ ਤੇ ਹੋਰ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਨੇ, ਜੋ ਕਿ ਜਿਨ੍ਹਾਂ ਦੇ ਵੱਲੋਂ ਰਾਹਤ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ।